ਅੱਜ ਆਪਾਂ ਮੁਕਤਸਰ ਸਾਹਿਬ ਮੰਡੀ ਤੇ ਖੜੇ ਆ ਤੇ ਆਹ ਦੇਖੋ ਘੋੜੇ। ਇਹ ਹੈਗਾ ਕਾਕੇ ਸਟੱਡ ਫਾਰਮ, ਲੁਧਿਆਣੇ ਜ਼ਿਲ੍ਹੇ ਦਾ ਸ਼ੇਖੂਪੁਰਾ। ਕੀ ਨਾਂ ਘੋੜੇ ਦਾ?
ਖਲੀਫਾ ਵੀਰੇ।
ਅੱਛਾ, ਠੀਕ ਆ। ਕਿੰਨੇ ਟਾਈਮ ਦਾ ਹੋ ਗਿਆ ਇਹ?
ਤੇ 8 ਸਾਲਾਂ ਦਾ।
8 ਸਾਲਾਂ ਦਾ। ਠੀਕ ਆ, ਠੀਕ ਆ। ਕਿਹੜਾ ਪਿੰਡ ਆ?
ਭੈਣੀ ਰੋਡ ਆ ਵੀਰੇ।
ਅੱਛਾ, ਕਿਹੜੇ ਜ਼ਿਲ੍ਹੇ 'ਚ ਆ?
ਲੁਧਿਆਣਾ।
ਲੁਧਿਆਣੇ ਜ਼ਿਲ੍ਹੇ 'ਚ ਆ। ਠੀਕ ਆ, ਠੀਕ ਆ। ਆ ਘੋੜਾ ਵਿਖਾਉਂਦੇ ਤੁਹਾਨੂੰ। ਤੇ ਲੁਧਿਆਣੇ 'ਚ ਤਾਂ ਬਹੁਤ ਸੋਹਣਾ ਘੋੜਾ ਆ, ਦੇਖ ਸਕਦੇ ਹੋ। ਤੇ ਇੱਧਰ ਤੁਹਾਨੂੰ ਵਿਖਾਉਣਾ ਵੀ ਆਪਣੇ ਜਵਾਨਾਂ ਨੇ ਅੱਜ ਨਾਲ ਮੰਡੀ ਤੇ ਆਏ ਆ। ਤੇ ਜੋਰਾਵਰ ਤੇ ਗੁਰਤਾਜ ਦੋਵੇਂ, ਇਹ ਭਤੀਜਾ ਆਹ ਗੁਰਤਾਜ, ਆਹ ਬੇਟਾ ਜੋਰਾਵਰ। ਤੇ ਇੱਧਰ ਆਪਣੀਆਂ ਬੇਟੀਆਂ ਕੀਰਤ ਤੇ ਸ਼ਮੀਤ, ਇਹ ਭਤੀਜੀ ਆ, ਇਹ ਬੇਟੀ ਆ। ਤੇ ਇਹ ਸਾਰੇ ਬੱਚਿਆਂ ਨੂੰ ਸਾਡੇ ਬਹੁਤ ਸ਼ੌਂਕ ਆ ਘੋੜਿਆਂ ਦਾ। ਆਹ ਦੇਖ ਸਕਦੇ ਹੋ, ਆਹ ਵੇਖੋ। ਤੇ ਅੱਜ ਖੜੇ ਆ ਤੇ ਅੱਗੇ ਹੋਰ ਵੀ ਆ ਮੰਡੀ 'ਚ ਵੀਡੀਓ ਲੈ ਕੇ ਆਵਾਂਗੇ। ਦੇਖਦੇ ਰਹੋ Jarawar Maan farming channel.